ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰਾ ਵਿਸ਼ਵ ਬਿਮਾਰੀਆਂ ਦੇ ਵਿੱਚ ਫਸਿਆ ਹੋਇਆ। ਬਿਮਾਰੀਆਂ ਦੇ ਇਲਾਜ ਤੇ ਕਰੋੜਾਂ ਨਹੀਂ, ਅਰਬਾਂ ਰੁਪਏ ਖਰਚੇ ਜਾ ਰਹੇ ਆ ਔਰ ਬਿਮਾਰੀ ਦਾ ਕਾਰਨ ਨਹੀਂ ਲੱਭ ਰਿਹਾ। ਲੋਕ, ਹੁਣ ਨਵੀਂ ਰਿਸਰਚ ਆ ਰਹੀ ਹੈ ਕਿ ਸਾਰੇ ਰੋਗ ਪਹਿਲਾਂ ਮਾਨਸਿਕ ਤੌਰ ਤੇ ਪੈਦਾ ਹੁੰਦੇ ਆ ਤੇ ਫਿਰ ਉਹਦੇ ਲੱਛਣ ਸਰੀਰ ਤੇ ਪ੍ਰਗਟ ਹੁੰਦੇ ਆ। ਅਸੀਂ ਡਾਕਟਰ ਸਾਹਿਬਾਨ ਕੋਲ ਜਾਂਦੇ ਆ ਇਸ ਗੱਲ ਦਾ ਪਤਾ ਕਰਨ। ਗੁਰੂ ਨਾਨਕ ਪਾਤਸ਼ਾਹ ਨੇ ਅੱਜ ਤੋਂ 500 ਸਾਲ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਬਾਣੀ 'ਚ ਦਰਜ ਕੀਤਾ ਹੈ ਕਿ ਕਿਵੇਂ ਅਸੀਂ ਠੀਕ ਹੋ ਸਕਦੇ ਹਾਂ। ਬਾਣੀ ਅਸੀਂ ਸਾਰੇ ਪੜ੍ਹਦੇ ਹਾਂ, ਮੈਂ ਇਹ ਨਹੀਂ ਕਹਿ ਰਿਹਾ ਕਿ ਬਾਣੀ ਨਹੀਂ ਪੜ੍ਹੀ ਜਾਂਦੀ, ਲੇਕਿਨ ਬਾਣੀ ਤੇ ਵਿਚਾਰ ਕਰਨੀ ਬਹੁਤ ਜ਼ਰੂਰੀ ਹੈ। ਗੁਰਬਾਣੀ ਦਾ ਸਿਧਾਂਤ ਹੈ, ਬਾਣੀ ਵਿਰਲੋ ਵਿਚਾਰਸੀ, ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ। ਡਾਕਟਰ ਦੇ ਬਾਰੇ ਗੁਰੂ ਸਾਹਿਬ ਨੇ ਆਖਿਆ, ਵੈਦ ਬੁਲਾਇਆ ਬੈਦਗੀ, ਪਕੜ ਢੰਡੋਲੇ ਬਾਂਹ, ਭੋਲਾ ਵੈਦ ਨਾ ਜਾਣੀ ਕਰ ਕਲੇਜੇ ਮਾਹੇ। ਆਉਂਦਾ ਹੈ ਵੈਦ, ਹੱਥ ਦੇਖਦਾ ਹੈ, ਬਿਮਾਰੀ ਦਾ ਕਾਰਨ ਪਤਾ ਨਹੀਂ ਲੱਗਦਾ, ਬਿਮਾਰੀ ਕਿੱਥੋਂ ਪੈਦਾ ਹੁੰਦੀ ਹੈ। ਤਾਂ ਗੁਰੂ ਪਾਤਸ਼ਾਹ ਲਿਖਦੇ ਆ, ਵੈਦ ਉਹੀ ਚੰਗਾ, ਵੈਦਾ ਵੈਦ ਸੁਵੈਦ ਤੂੰ ਪਹਿਲਾ ਰੋਗ ਪਛਾਣ, ਐਸਾ ਦਾਰੂ ਲੋੜ ਲਉ ਜਿਤ ਵੰਝੇ ਰੋਗਾ ਘਾਣ। ਜਿਤ ਦਾਰੂ ਰੋਗ ਉਠੀਐ, ਤਨ ਸੁਖ ਵਸੇ ਆਏ, ਰੋਗ ਗਵਾਈਐ ਆਪਣਾ ਤਾਂ ਨਾਨਕ ਵੈਦ ਸਦਾਏ। ਇਸ ਤਰ੍ਹਾਂ ਦਾ ਵੈਦ ਹੋਵੇ ਜਿਹੜਾ ਪਹਿਲਾਂ ਰੋਗ ਦੀ ਪਛਾਣ ਤਾਂ ਕਰੇ। ਸੋ ਗੁਰੂ ਪਾਤਸ਼ਾਹ ਸਾਡੇ ਤੇ ਨਹੀਂ ਛੱਡਦੇ, ਆਪ ਹੀ ਬਿਆਨ ਕਰ ਦਿੰਦੇ ਆ ਕਿ ਰੋਗ ਹੈ ਕੀ। ਗੁਰੂ ਪਾਤਸ਼ਾਹ ਲਿਖਦੇ ਆ, ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ। ਪਹਿਲਾ ਰੋਗ ਸਭ ਤੋਂ ਵੱਡਾ ਹੈ ਅਕਾਲ ਪੁਰਖ ਤੋਂ ਦੂਰੀ, ਕੁਦਰਤ ਤੋਂ ਦੂਰੀ। ਸਾਡਾ ਜੀਵਨ ਦੇ ਜਿਹੜਾ ਹੈ ਕੁਦਰਤ ਦੇ ਵਸੀਲਿਆਂ ਤੋਂ ਦੂਰ ਹੁੰਦਾ ਜਾ ਰਿਹਾ। ਦੂਜਾ ਭੁੱਖ ਹੈ, ਕਿਸ ਚੀਜ਼ ਦੀ? ਮਾਇਆ ਦੀ ਭੁੱਖ। ਪੈਸੇ ਵਾਸਤੇ, ਸੰਸਾਰਿਕ ਸ਼ਕਤੀ ਪ੍ਰਾਪਤ ਕਰਨ ਵਾਸਤੇ ਅਸੀਂ ਬਹੁਤ ਕੁਝ ਕੰਪਰੋਮਾਈਜ਼ ਕਰਦੇ ਹਾਂ। ਤੀਜਾ ਦੁੱਖ ਹੈ ਮੌਤ ਦਾ ਡਰ। ਇਹ ਤਿੰਨੇ ਐਸੇ ਡਰ ਨੇ ਜਿਹਦੇ ਨਾਲ ਸਰੀਰ ਜਿਹੜਾ ਲਗਾਤਾਰ ਕਮਜ਼ੋਰ ਹੁੰਦਾ ਜਾਂਦਾ। ਜੇਕਰ ਦਾਰੂ ਸਹੀ ਮਿਲੇ ਤੇ ਬੰਦਾ ਠੀਕ ਹੋ ਜਾਂਦਾ, ਨਹੀਂ ਤਾਂ ਇਹ ਤਿੰਨੇ ਰੋਗ ਜਿਹੜੇ ਆ, ਇਹ ਬੰਦੇ ਨੂੰ ਬਿਮਾਰ ਕਰ ਦਿੰਦੇ ਆ। ਔਰ ਜਦੋਂ ਬੰਦਾ ਬਿਮਾਰ ਹੋ ਜਾਂਦਾ ਹੈ ਤੇ ਉਹਦੇ ਤੇ ਕੋਈ ਦਵਾਈ ਦਾ ਵੀ ਅਸਰ ਨਹੀਂ ਕਰਦਾ। ਮੈਂ ਸੰਗਤ ਦੀ ਜਾਣਕਾਰੀ ਲਈ ਦੱਸ ਦਿੰਦਾ, ਇਹ ਰਾਗ ਮਲਾਰ ਦੇ ਅੰਗ 1256 ਉੱਤੇ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਸੁਸ਼ੋਭਿਤ ਆ, ਆਪ ਇਸ ਨੂੰ ਜ਼ਰੂਰ ਪੜ੍ਹਨਾ। ਤੀਜੀ ਗੱਲ ਹੈ, ਇਹ ਸਰੀਰ ਨੂੰ ਉਦੋਂ ਤੱਕ ਦਵਾਈ ਦੀ ਲੋੜ ਹੈ ਜਦੋਂ ਤੱਕ ਇਹ ਸਰੀਰ ਦੇ ਵਿੱਚ ਸਾਹ ਚੱਲਦਾ, ਜਿਵੇਂ ਚੰਦਨ ਉਦੋਂ ਤੱਕ ਚੰਦਨ ਹੈ ਜਦੋਂ ਤੱਕ ਉਹਦੇ ਵਿੱਚੋਂ ਖੁਸ਼ਬੂ ਆਉਂਦੀ ਹੈ। ਜਦੋਂ ਸਾਹ ਚੱਲਣਾ ਬੰਦ ਹੋ ਗਿਆ ਤੇ ਇਹ ਜਿਹੜਾ ਸਾਹ ਖਤਮ ਹੋਣ ਦੇ ਨਾਲ ਹੀ ਸਰੀਰ ਜਿਹੜਾ ਇਹ ਢਹਿ ਜਾਂਦਾ ਹੈ, ਡਿੱਗ ਪੈਂਦਾ ਹੈ, ਨਸ਼ਟ ਹੋ ਜਾਂਦਾ ਹੈ। ਫਿਰ ਇਹ ਨਾ ਤਾਂ ਕੁਝ ਖਾਂਦਾ ਹੈ ਤੇ ਨਾ ਹੀ ਕੁਝ ਖਾਇਆ ਲਾਇਆ ਇਸ ਤੇ ਅਸਰ ਕਰਦਾ ਹੈ। ਤੇ ਇਹ ਸਰੀਰ ਸੋਨੇ ਸਮਾਨ ਕਿਵੇਂ ਰਵੇ, ਇਹ ਸਰੀਰ ਕੰਚਨ ਕਿਵੇਂ ਬਣੇ? ਇਹਦੇ ਲਈ ਸਿਰਫ ਇੱਕੋ ਹੀ ਦਵਾਈ ਗੁਰੂ ਸਾਹਿਬ ਨੇ ਲਿਖੀ ਹੈ, ਉਹ ਪ੍ਰਭੂ ਦੇ ਨਾਮ ਦਾ ਸਿਮਰਨ ਹੈ। ਜਿਹੜਾ ਵਿਅਕਤੀ ਪ੍ਰਭੂ ਦਾ ਨਾਮ ਦਾ ਸਿਮਰਨ ਕਰਦਾ ਹੈ, ਜਿਹੜਾ ਵਿਅਕਤੀ ਮੈਡੀਟੇਸ਼ਨ ਕਰਦਾ ਹੈ, ਉਹ ਜਿਹੜਾ ਇਹ ਸੰਸਾਰ ਦੇ ਜਿਹੜੇ ਦੁੱਖ ਹੈ, ਇਹਨਾਂ ਨੂੰ ਹੀ ਇੱਕ ਦਵਾਈ ਦਾ ਰੂਪ ਬਣਾ ਲੈਂਦਾ ਹੈ। ਉਹ ਦਵਾਈ ਜਿਹੜੀ ਹੈ, ਜਦੋਂ ਕੁਸ਼ਤਾ ਕਰਕੇ ਲਈ ਜਾਂਦੀ ਹੈ ਤੇ ਇਹ ਸਰੀਰ ਜਿਹੜਾ ਇਹ ਫਿਰ ਨਰੋਲ ਕੰਚਨ ਹੋ ਜਾਂਦਾ ਹੈ ਤੇ ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਵੀ ਉਹ ਪ੍ਰਵਾਨ ਹੁੰਦਾ ਹੈ, ਸਤਿਕਾਰ ਮਿਲਦਾ ਹੈ। ਗੁਰੂ ਪਾਤਸ਼ਾਹ ਸਰੀਰਕ ਬਿਮਾਰੀਆਂ ਦੀ ਦਵਾਈ ਵੀ ਦੱਸਦੇ ਆ। ਉਹ ਦਵਾਈ ਕੀ ਹੈ? ਦੁੱਖ ਮੋਹਰਾ ਮਾਰਨ ਹਰੀ ਨਾਮ, ਸਿਲਾ ਸੰਤੋਖ ਪੀਸਣ ਹੱਥ ਦਾਨ। ਨਿਤ ਨਿਤ ਲੇਹ ਨਾ ਛੀਜੇ ਦੇਹ, ਅੰਤ ਕਾਲ ਜਮ ਮਾਰੇ ਠੇਹ। ਐਸਾ ਦਾਰੂ ਖਾਹੇ ਗਵਾਰ, ਜਿਤ ਖਾਧੇ ਤੇਰੇ ਜਾਹੇ ਵਿਕਾਰ। ਇਹ ਹੁਣ ਸਰੀਰ ਜਿਹੜਾ ਹੈ, ਇਹ ਸੰਸਾਰ ਦੀਆਂ, ਜਿਹੜਾ ਸੰਸਾਰ ਹੈ, ਸੰਸਾਰਕ ਵਸਤੂਆਂ ਹੈ, ਇਹ ਇੱਕ ਸੰਖੀਆ ਮੋਹਰਾ ਆਰਸੈਨਿਕ ਜ਼ਹਿਰ ਹੈ। ਲੇਕਿਨ ਇਹ ਜ਼ਹਿਰਾਂ ਦੀ ਦਵਾਈ ਵੀ ਬਣਾਈ ਜਾਂਦੀ ਹੈ। ਦਵਾਈ ਬਣਦੀ ਹੈ ਜਦੋਂ ਅਸੀਂ ਉਹਦਾ ਕੁਸ਼ਤਾ ਕਰੀਦਾ। ਕੁਸ਼ਤਾ ਕਰਨ ਵਾਸਤੇ ਇਹ ਸੰਸਾਰਕ ਜਿਹੜਾ ਜ਼ਹਿਰ ਹੈਗਾ, ਇਹਦੇ ਵਿੱਚ ਪਾਓ ਹਰੀ ਦਾ ਨਾਮ, ਪ੍ਰਭੂ ਦਾ ਨਾਮ, ਵਾਹਿਗੁਰੂ ਦਾ ਨਾਮ, ਉਹਨੂੰ ਅਨੇਕਾਂ ਨਾਵਾਂ ਨਾਲ ਯਾਦ ਕਰ ਸਕਦੇ ਆ ਤੇ ਉਸ ਦਾ ਨਾਮ ਦਾ ਸਿਮਰਨ ਕਰਕੇ ਦੁੱਖ ਮੋਹਰਾ ਮਾਰਨ ਹਰੀ ਨਾਮ। ਉਹਦੇ 'ਚ ਹਰੀ ਨਾਮ ਦੀ ਬੂਟੀ ਪਾਓ, ਹਰੀ ਵਾਹਿਗੁਰੂ ਮੰਤਰ ਦੀ ਬੂਟੀ ਪਾਓ। ਸਿਲਾ ਸੰਤੋਖ, ਸੰਤੋਖ ਦੀ ਸਿਲ ਤੇ ਰੱਖ ਕੇ ਦਾਨ ਦੇ ਵੱਟੇ ਨਾਲ ਪੀਸੋ। ਸਿਲਾ ਸੰਤੋਖ ਪੀਸਣ ਹੱਥ ਦਾਨ, ਨਿਤ ਨਿਤ ਲੇਹ। ਜੇ ਤੂੰ ਰੋਜ਼ ਇਹ ਦਵਾਈ ਲਏਗਾ ਤਾਂ ਜਿਹੜੀ ਆ ਤੁਹਾਡੀ ਸਰੀਰ ਦਰੁਸਤ ਹੋਏਗਾ। ਨਿਤ ਨਿਤ ਲੇਹ ਨਾ ਛੀਜੇ ਦੇਹ, ਇਹ ਸਰੀਰ ਨਹੀਂ ਫਿਰ ਬਰਬਾਦ ਹੁੰਦਾ। ਅੰਤ ਕਾਲ ਜਮ ਮਾਰੇ ਠੇਹ। ਜਦੋਂ ਸੰਸਾਰ ਦੇ ਵਿੱਚ ਕਮਾਈ ਨਾਮ ਸਿਮਰਨ ਦੀ ਕੀਤੀ, ਸੰਤੋਖ ਰੱਖਿਆ, ਦਇਆ ਕੀਤੀ, ਫਿਰ ਮੌਤ ਦੇ ਜਿਹੜੇ ਆ ਫਰਿਸ਼ਤਿਆਂ ਦਾ, ਉਹਨਾਂ ਦਾ ਵੀ ਡਰ ਨਹੀਂ ਹੁੰਦਾ। ਜਿਨ੍ਹਾਂ ਨੂੰ ਅਸੀਂ ਜਮਦੂਤ ਕਹਿੰਦੇ ਆ, ਉਹਨਾਂ ਦਾ ਵੀ ਡਰ ਨਹੀਂ ਹੁੰਦਾ। ਜਮਾਂ ਦਾ ਕੀ ਡਰ ਹੋਣਾ? ਹਾਂਜੀ, ਇਹ ਦਾਰੂ ਖਾਣ ਨਾਲ ਤੇਰਾ ਸਰੀਰ ਠੀਕ ਹੋ ਸਕਦਾ, ਲੇਕਿਨ ਭਾਈ, ਇਹ ਠੀਕ ਹੋਣ ਵਾਸਤੇ ਤੈਨੂੰ ਇੱਕ ਹਵਨ ਵੀ ਕਰਨਾ ਪਏਗਾ। ਉਹ ਹਵਨ ਬੜਾ ਜ਼ਰੂਰੀ ਹੈ। ਹਵਨ ਗੁਰੂ ਪਾਤਸ਼ਾਹ ਕਹਿੰਦੇ ਆ ਕਿ ਇਸ ਹਵਨ ਵਿੱਚ ਤੁਸੀਂ ਕੀ ਕਰਨਾ ਹੈ, ਜਿਹੜਾ ਜੀਭ ਦੇ ਸਵਾਦ ਹੈ ਤ੍ਰਿਸ਼ਨਾਵਾਂ ਹੈ, ਇਹਨੂੰ ਹਵਨ ਦੀਆਂ ਲੱਕੜਾਂ ਬਣਾਓ। ਸਾਧ ਕਰ ਸਮੱਧਾ ਤ੍ਰਿਸ਼ਨਾ ਕਿਉ ਤੇਲ, ਕਾਮ ਕ੍ਰੋਧ ਅਗਨੀ ਮੈਂ ਪੇਲ। ਇਹ ਜਿਹੜਾ ਸਰੀਰਕ ਸਵਾਦ ਹੈ, ਇਹਨੂੰ ਹਵਨ ਦੀਆਂ ਲੱਕੜਾਂ ਬਣਾਓ। ਤ੍ਰਿਸ਼ਨਾਵਾਂ, ਜਿਹੜੀ ਕਾਮ ਕ੍ਰੋਧ ਦੀ ਭੁੱਖ ਹੈਗੀ ਹੈ, ਇਹਨੂੰ ਘਿਓ ਤੇਲ ਬਣਾਓ। ਕਾਮ ਤੇ ਕ੍ਰੋਧ ਇਹ ਵੀ ਇਹਦੇ ਨਾਲ ਹੀ, ਇਹਦੇ ਵਿੱਚ ਹੀ ਸਾੜ ਦਿਓ। ਇਹ ਜਿਹੜੀ ਜੇ ਤੂੰ ਹਵਨ ਕਰੇਗਾ ਤਾਂ ਤੇਰਾ ਸਰੀਰ ਜਿਹੜਾ ਤੰਦਰੁਸਤ ਹੋ ਜਾਏਗਾ। ਬਾਣੀ ਪੜ੍ਹ, ਪੁਰਾਣ ਪੜ੍ਹ, ਦਾਨ ਕਰ, ਸਿਮਰਨ ਕਰ, ਧਿਆਨ ਕਰ, ਤੇ ਇਹ ਜਿਹੜਾ ਸਰੀਰ ਹੈ, ਇਹ ਕਾਗਜ਼ ਹੈ। ਆਪਣੇ ਸਰੀਰ ਦੇ ਉੱਤੇ, ਕਾਗਜ਼ ਦੇ ਉੱਤੇ ਪ੍ਰਭੂ ਦਾ ਨਾਮ ਲਿਖ ਲੈ। ਜੇਕਰ ਪ੍ਰਭੂ ਦਾ ਨਾਮ ਲਿਖ ਲਏਗਾ ਤੇ ਸਰੀਰ ਤੇਰਾ ਤੰਦਰੁਸਤ ਹੋ ਜਾਏਗਾ। ਅਸੀਂ ਡਾਕਟਰਾਂ ਦੇ ਪਿੱਛੇ ਭੱਜਦੇ ਆਂ। ਡਾਕਟਰ ਜਿਹੜੇ ਆ, ਜੋ ਵੀ ਤੁਹਾਨੂੰ ਦਵਾਈਆਂ ਦਿੰਦੇ ਆ, ਅਸੀਂ ਉਹਨਾਂ ਦੀ ਗੱਲ ਕਰਦੇ ਆ, ਲੇਕਿਨ ਉਹ ਡਾਕਟਰ ਕਹਿੰਦਾ ਮੈਂ ਹੀ ਬੜਾ ਵੱਡਾ ਮਾਸਟਰ ਹਾਂ। ਗੁਰਬਾਣੀ ਕਹਿੰਦੀ ਹੈ ਕਿ ਡਾਕਟਰ ਦੇ ਪੱਲੇ ਕੁਛ ਨਹੀਂ। ਵੈਦ ਕਹੈ ਹਉ ਹੀ ਭਲਾ, ਦਾਰੂ ਮੇਰੇ ਵੱਸ, ਇਹ ਤੋ ਬਸਤ ਗੋਪਾਲ ਕੀ, ਜੋ ਭਾਵੈ ਲੈ ਖਸ। ਇਹ ਤਾਂ ਜਿਹੜਾ ਦਾਰੂ ਹੈ, ਇਹਦੇ ਵਿੱਚ ਜਿਹੜੀ ਸ਼ਕਤੀ ਹੈ, ਇਹ ਅਕਾਲ ਪੁਰਖ ਦੀ ਦਿੱਤੀ ਹੋਈ ਹੈ। ਕਬੀਰ ਸਾਹਿਬ ਦਾ ਸ਼ਬਦ, ਸ਼ਲੋਕ ਜਿਹੜਾ ਹੈ, ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੜੀ ਅੱਛੀ ਤਰ੍ਹਾਂ ਸੁਸ਼ੋਭਿਤ ਹੈ, ਸਾਨੂੰ ਯਾਦ ਕਰਨਾ ਚਾਹੀਦਾ। ਕਬੀਰ ਵੈਦ ਕਹੈ ਹਉ ਹੀ ਭਲਾ, ਦਾਰੂ ਮੇਰੇ ਵੱਸ, ਇਹ ਤੋ ਬਸਤ ਗੋਪਾਲ ਕੀ, ਜੋ ਭਾਵੈ ਲੈ ਖਸ। ਸਾਰਿਆਂ ਤੋਂ ਉੱਤੇ ਮੰਤਰ ਸਭ ਤੋਂ ਵਧੀਆ ਹੈ, ਜਿਹੜਾ ਸਾਨੂੰ ਸਾਰਿਆਂ ਨੂੰ ਯਾਦ ਰੱਖਣਾ ਚਾਹੀਦਾ। ਗੁਰਬਾਣੀ ਉਹਦੇ ਬਾਰੇ ਵੀ ਸੁਚੇਤ ਕਰਦੀ ਹੈ, ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਛ ਪਾਏ। ਜੇ ਅਸੀਂ ਬੁਰੇ ਦਾ ਵੀ ਭਲਾ ਕਰਾਂਗੇ, ਗੁੱਸਾ ਨਹੀਂ ਕਰਾਂਗੇ, ਇਹ ਕ੍ਰੋਧ ਜਿਹੜਾ ਹੈ ਇਹਨੂੰ ਕਾਬੂ 'ਚ ਰੱਖਾਂਗੇ ਤੇ ਸਰੀਰ ਜਿਹੜਾ ਤੁਹਾਡਾ ਤੰਦਰੁਸਤ ਰਹੇਗਾ ਤੇ ਸਭ ਕੁਝ ਤੁਹਾਡੀਆਂ ਜਿਹੜੀਆਂ, ਜਦੋਂ ਪ੍ਰਭੂ ਦਾ ਨਾਮ ਲਿਆ, ਸਿਮਰਨ ਕੀਤਾ ਤੇ ਸਭ ਕੁਝ ਤੁਹਾਨੂੰ ਪ੍ਰਾਪਤੀ ਹੋਏਗੀ। ਇਹ ਮੈਸੇਜ, ਇਹ ਸੁਨੇਹਾ, ਇਹ ਆਦੇਸ਼, ਇਹ ਉਪਦੇਸ਼ ਗੁਰੂ ਨਾਨਕ ਸਾਹਿਬ ਦਾ ਹੈ, ਗੁਰਬਾਣੀ ਦਾ ਹੈ। ਮੈਂ ਡਾਕਟਰ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਇਹਦੇ ਤੇ ਰਿਸਰਚ ਕਰੋ। ਰਾਗ ਮਲਾਰ ਦੇ ਦੋਵੇਂ ਸ਼ਬਦ, ਰਾਗ ਮਲਾਰ ਦੀ ਬਾਣੀ ਦੇ ਦੂਜੇ ਸ਼ਬਦ, ਜਿਹੜੀ ਗੁਰਬਾਣੀ ਦੇ 12 ਤੋਂ ਵਧੀਕ ਸ਼ਲੋਕਾਂ ਦੇ ਵਿੱਚ ਜੋ ਰਾਹ ਗੁਰੂ ਸਾਹਿਬ ਨੇ ਸਰੀਰਕ ਤੰਦਰੁਸਤੀ ਦਾ ਰੱਖਿਆ, ਮੈਂ ਸਮਝਦਾ ਜਿਹੜਾ ਵੀ ਡਾਕਟਰ ਵੀਰ ਦਵਾਈ ਦਿੰਦਾ ਹੈ, ਉਹਦੇ ਨਾਲ ਦੇ ਨਾਲ ਇਹ ਸੁਨੇਹਾ ਵੀ ਦਿਓ ਕਿ ਆਪਾਂ ਆਪਣੇ ਸਰੀਰ ਨੂੰ ਕਿਵੇਂ ਤੰਦਰੁਸਤ ਰੱਖਣਾ ਹੈ। ਜੇ ਸਰੀਰ ਤੰਦਰੁਸਤ ਹੋਏਗਾ, ਪਰਿਵਾਰ ਤੰਦਰੁਸਤ ਹੋਏਗਾ, ਸਮਾਜ ਤੰਦਰੁਸਤ ਹੋਏਗਾ, ਦੇਸ਼ ਤੰਦਰੁਸਤ ਹੋਏਗਾ ਤੇ ਇਹ ਸਾਡਾ ਜਿਹੜਾ ਭਾਰਤ ਹੈ, ਇਹ ਗੁਰੂਆਂ ਦੇ ਸੁਪਨਿਆਂ ਦਾ ਭਾਰਤ ਬਣ ਕੇ ਬਹੁਤ ਅੱਗੇ ਨਿਕਲੇਗਾ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।